Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਲਗਾਤਾਰ ਖਨੌਰੀ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ 25ਵੇਂ ਦਿਨ ਵਿੱਚ ਸ਼ਾਮਿਲ ਹੋ ਚੁੱਕਿਆ ਹੈ। ਜੀ ਹਾਂ, ਦੇਸ਼ ਦਾ ਅੰਨਦਾਤਾ ਅੱਜ ਬਿਨਾਂ ਅੰਨ ਤੋਂ ਅੱਜ 25ਵੇਂ ਦਿਨ ਗੁਜ਼ਾਰ ਰਿਹਾ ਖਨੌਰੀ ਬਾਰਡਰ ਤੇ। ਸੋ ਉੱਥੇ ਹੀ ਸੁਪਰੀਮ ਕੋਰਟ ਨੇ ਵੀ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈਗੀ ਹੈ ਚਿੰਤਾ ਜਤਾਈ ਹੈ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਟੈਸਟ ਨੇ ਉਹਨਾਂ ਦੀ ਰਿਪੋਰਟ ਮੰਗੀ ਹੈ। ਕੱਲ ਸਰਕਾਰੀ ਡਾਕਟਰ ਦੀ ਟੀਮ ਵੀ ਆਈ ਸੀ, ਉਹਨਾਂ ਵੱਲੋਂ ਟੈਸਟ ਵੀ ਲਗਾਏ ਸੀਗੇ। ਸੋ ਸੁਪਰੀਮ ਕੋਰਟ ਨੇ ਉਹਨਾਂ ਦੇ ਬਲੱਡ ਸੈਂਪਲ ਦੀ ਰਿਪੋਰਟ ਮੰਗੀ ਸੀ ਤੇ ਅਤੇ ਸੀਟੀ ਸਕੈਨ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਸੀਟੀ ਸਕੈਨ ਤਾਂ ਨਹੀਂ ਹੋ ਸਕਿਆ, ਪਰ ECG ਅਤੇ ਬਲੱਡ ਸੈਂਪਲ ਦੀ ਰਿਪੋਰਟ ਜਿਹੜੀ ਹੈਗੀ ਹੈ ਉਹ ਅੱਜ 1 ਵਜੇ ਤੱਕ ਸੁਪਰੀਮ ਕੋਰਟ ਦੇ ਵਿੱਚ ਪਹੁੰਚਾਈ ਜਾਣੀ ਹੈ। ਸੋ ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਕੈਬਨ ਵੀ ਬਣਾਇਆ ਗਿਆ ਸੀ, ਜਗਜੀਤ ਸਿੰਘ ਡੱਲੇਵਾਲ ਲਈ ਸ਼ੀਸ਼ੇ ਦਾ ਕੈਬਨ ਵੀ ਬਣਾਇਆ ਗਿਆ ਸੀ। ਪਰ ਕੱਲ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਕਾਫੀ ਨਾਜ਼ੁਕ ਹੋ ਗਈ ਸੀ। ਨਹਾਉਣ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿਸਾਨਾਂ ਵੱਲੋਂ ਕਿ ਉਹ ਬੇਹੋਸ਼ ਵੀ ਹੋ ਗਏ ਸੀ। ਸੋ ਕਾਫੀ ਹਾਲਤ ਗੰਭੀਰ ਹੋ ਗਈ ਸੀ। ਕੱਲ ਵੀਡੀਓ ਕਾਨਫਰੰਸ ਦੇ ਜ਼ਰੀਏ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਨੇ ਉਹ ਸੁਪਰੀਮ ਕੋਰਟ ਦੇ ਨਾਲ ਜੁੜੇ ਵੀ ਸੀ, ਪਰ ਕਿਸਾਨ ਆਗੂਆਂ ਦਾ ਕਹਿਣਾ, ਜਿਹੜੇ ਅਭਿਮਨਿਊ ਕਹਾੜ ਨੇ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪ੍ਰੈਸ ਕਾਨਫਰੰਸ ਦੇ ਜ਼ਰੀਏ ਕਿ ਸਾਨੂੰ ਸਾਡਾ ਪੱਖ ਨਹੀਂ ਰੱਖਣ ਦਿੱਤਾ। ਸਾਡੀ ਗੱਲਬਾਤ ਜਿਹੜੀ ਸੁਪਰੀਮ ਕੋਰਟ ਦੇ ਨਾਲ ਵੀਡੀਓ ਕਾਨਫਰੰਸ ਦੇ ਜ਼ਰੀਏ ਹੋਈ ਸੀ, ਉਸ ਦੇ ਵਿੱਚ ਉਹ ਪੱਖ ਨਹੀਂ ਰੱਖ ਪਾਏ। ਸੋ ਉਸ ਨੂੰ ਲੈ ਕੇ ਸੁਪਰੀਮ ਕੋਰਟ ਅੱਜ ਜਿਹੜਾ ਹੈਗਾ 12:30 ਇਸ ਸੰਬੰਧੀ ਸੁਣਵਾਈ ਵੀ ਕਰੇਗਾ। ਸੋ ਸਾਰੀ ਪੂਰੇ ਪੰਜਾਬ ਦੀ ਜਿਹੜੀਆਂ ਨਿਗਾਹਾਂ ਨੇ ਉਹ ਇਸ ਸੁਪਰੀਮ ਕੋਰਟ ਦੇ ਫੈਸਲੇ ਤੇ ਨੇ। ਕੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ, ਕੀ ਕੋਈ ਸੁਪਰੀਮ ਕੋਰਟ ਇਦਾਂ ਦੀਆਂ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰਦੇ ਨੇ ਕੇਂਦਰ ਸਰਕਾਰ ਨੂੰ ਜਿਸ ਦੇ ਤਹਿਤ ਇਹਨਾਂ ਮਸਲੇ ਦਾ ਹੱਲ ਹੋ ਸਕੇ। ਸੋ ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਖਨੌਰੀ ਬਾਰਡਰ ਦੀ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿਸਾਨ ਨੇ ਜਿਹੜੇ ਉਹ ਲਗਾਤਾਰ ਪਹਿਰੇਦਾਰੀ ਦੇ ਡਟੇ ਹੋਏ ਨੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੱਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਖਰਾਬ ਹੋ ਗਈ ਸੀ?
ਪ੍ਰਧਾਨ ਜੀ ਆ ਕੇ ਗੱਲ ਕਰਨਗੇ ਜੀ।
ਅੱਛਾ, ਪ੍ਰਧਾਨ ਜੀ, ਹੁਣ ਤੁਸੀਂ ਡਟੇ ਹੋ ਇੱਥੇ, ਕੋਈ ਆਉਂਦੀ ਹੈ, ਪੂਰੀ ਚੈਕਿੰਗ ਕਰਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਜੀ ਉਹ ਬਸ ਜੋ ਉੱਥੇ ਹੁਕਮ ਆਉਂਦਾ ਉਹ ਹੀ ਬੋਲਦੇ, ਸਾਨੂੰ ਨਹੀਂ।
ਸੋ ਦੇਖ ਸਕਦੇ ਹੋ ਜੀ, ਜਿਹੜੇ ਕਿਸਾਨ ਨੇ ਲਗਾਤਾਰ ਪਹਿਰੇਦਾਰੀ ਤੇ ਡਟੇ ਹੋਏ ਨੇ। ਸੋ ਬਿਨਾਂ ਪ੍ਰਧਾਨ ਜੀ ਤੋਂ ਇਲਾਵਾ ਗੱਲਬਾਤ ਵੀ ਨਹੀਂ ਕਰ ਰਹੇ। ਸੋ ਪੂਰੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ। ਤੇ ਦੂਜੇ ਪਾਸੇ ਪੰਡਾਲ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤੁਸੀਂ ਪੰਡਾਲ ਦੀਆਂ ਤਸਵੀਰਾਂ ਦੀ ਦੇਖੋ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਕਿਸਾਨ ਜਿਹੜੇ ਹੈਗੇ ਨੇ ਲਗਾਤਾਰ ਇੱਥੇ ਬੈਠੇ ਹੋਏ ਨੇ। ਸੋ ਉਹਨਾਂ ਦੀਆਂ ਭੈਣਾਂ ਵੀ ਇੱਥੇ ਬੈਠੀਆਂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਜੀ। ਬੇਬੇ, ਕਿਸ ਤਰ੍ਹਾਂ ਦੇਖਦੇ ਹੋ, ਕੱਲ ਖਾਸੀ ਹਾਲਤ ਨਾਜ਼ੁਕ ਹੋ ਗਈ ਸੀ ਡੱਲੇਵਾਲ ਸਾਹਿਬ ਦੀ?
ਹਾਂਜੀ, ਬੋਲਿਆ ਨਹੀਂ ਜਾਂਦਾ ਜੀ।
ਬਿਲਕੁਲ ਦੇਖੀ ਵੀ ਨਹੀਂ ਆਂਦੀ ਹਾਲਤ। ਬਿਲਕੁਲ ਦੇਖ ਸਕਦੇ ਹੋ ਜੀ, ਹਾਲਤ ਇਹਨਾਂ ਤੋਂ ਵੀ ਨਹੀਂ ਦੇਖੀ ਜਾ ਰਹੀ। ਸੋ ਇਹ ਮਾਹੌਲ ਹੈ ਖਨੌਰੀ ਬਾਰਡਰ ਦਾ। ਸੋ ਅੱਜ ਤਕਰੀਬਨ 12:30 ਜਿਹੜਾ ਹੈਗਾ ਸੁਪਰੀਮ ਕੋਰਟ ਜਿਹੜਾ ਹੈਗਾ ਇਸ ਮਾਮਲੇ ਸੰਬੰਧੀ ਸੁਣਵਾਈ ਕਰੇਗਾ। ਸੋ ਪੂਰੀ ਪੰਜਾਬ ਦੀ ਨਿਗਾਹਾਂ ਜਿਹੜੀ ਹੈਗੇ ਨੇ ਉਸ ਫੈਸਲੇ ਉੱਪਰ ਟਿਕੇ ਰਹਿਣਗੇ ਕਿ ਕੀ ਇਸ ਦੇ ਵਿੱਚ ਕੀ ਸਾਹਮਣੇ ਨਿਕਲ ਕੇ ਆਉਂਦਾ, ਸੁਪਰੀਮ ਕੋਰਟ ਕੀ ਕੋਈ ਸਟੈਪ ਚੱਕਦਾ। ਸੋ ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। 25ਵੇਂ ਦਿਨ ਦੇ ਵਿੱਚ ਜਿਹੜਾ ਉਹਨਾਂ ਦਾ ਮਰਨ ਵਰਤ ਹੈ, ਉਹ ਸ਼ਾਮਿਲ ਹੋ ਚੁੱਕਿਆ ਹੈ। ਕੱਲ ਸਿਹਤ ਕਾਫੀ ਨਾਜ਼ੁਕ ਹੋ ਗਈ ਸੀ। ਦੱਸਿਆ ਜਾ ਰਿਹਾ ਕਿ ਕੱਲ ਟੈਂਪਰੇਚਰ ਬਾਡੀ ਦਾ ਇੰਨਾ ਜ਼ਿਆਦਾ ਡਾਊਨ ਹੋ ਗਿਆ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੇ ਘਿਓ ਮਲਿਆ ਗਿਆ। ਸੋ ਕਾਫੀ ਸਿਹਤ ਡਾਊਨ ਹੋ ਗਈ ਸੀ। ਸੋ ਦੇਖ ਸਕਦੇ ਹੋ, ਖਨੌਰੀ ਬਾਰਡਰ ਜਿਹੜੇ ਹੈਗੇ ਨੇ, ਲਗਾਤਾਰ ਇੱਥੇ ਹੁਣ ਕਿਸਾਨ ਵੀਰ ਆਉਣੇ ਸ਼ੁਰੂ ਹੋ ਚੁੱਕੇ ਨੇ। ਤੜਕਸਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕੱਲ ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਇੱਥੇ ਆਏ ਸੀਗੇ, ਬਲਕੌਰ ਸਿੰਘ ਵੀ ਆਏ ਸੀ। ਸੋ ਕਿਸਾਨ ਵੀਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਆਪਣਾ ਨਰਵਾਣੇ ਕੋਲੋਂ ਪਿੰਡ ਥੋ ਹੈ ਜੀ।
ਅੱਜ ਹੀ ਆਏ ਹੋ?
ਹਾਂਜੀ ਹਾਂ, ਨਾ ਰੋਜ਼ ਆਈਦਾ ਇੱਥੇ। ਹਾਂਜੀ ਹਾਂ, ਰੋਜ਼ ਸੇਵਾ ਨਿਭਾਉਂਦੇ ਆ, ਇੱਥੇ ਹੁੰਦੇ ਆ।
ਕਿਵੇਂ ਦੇਖਦੇ ਹੋ ਜਿਹੜੇ 75 ਸਾਲਾਂ ਜਿਹੜੇ ਬਜ਼ੁਰਗ ਕਿਸਾਨ ਆਗੂ ਨੇ, ਹਨਾ, ਦੇਸ਼ ਦਾ ਅੰਨਦਾਤਾ ਬਿਨਾਂ ਅੰਨ ਤੋਂ ਬੈਠੇ ਆ, 25ਵਾਂ ਦਿਨ ਹੋ ਗਿਆ।
ਹਾਂਜੀ, ਅਸੀਂ ਤਾਂ ਸਰਕਾਰਾਂ ਦਾ ਸਾਰਾ ਦੋਸ਼ ਹੈ ਜੀ ਇਹਦੇ 'ਚ, ਹੋਰ ਅਸੀਂ ਕੀ ਕੁਛ ਨਹੀਂ ਕਹਿ ਸਕਦੇ, ਕੀ ਕਹੀਏ ਫਿਰ।
ਕੱਲ ਸਿਹਤ ਕਾਫੀ ਨਾਜ਼ੁਕ ਹੋ ਗਈ ਸੀ, ਬੇਹੋਸ਼ ਵੀ ਹੋ ਗਏ ਸੀ ਡੱਲੇਵਾਲ ਸਾਹਿਬ।
ਹਾਂਜੀ ਹਾਂ, ਕੱਲ ਨਾਲੇ ਆਪਣਾ ਅੱਜ ਫਿਰ ਵੇਖੋ 12:30 ਵਜੇ ਹਾਈ ਕੋਰਟ ਦਾ ਕੀ ਫੈਸਲਾ ਹੁੰਦਾ, ਸੁਪਰੀਮ ਕੋਰਟ ਦਾ, ਉਦੋਂ ਪਿੱਛੋਂ ਪਤਾ ਲੱਗਦਾ ਜੀ ਕੀ ਬਣੇਗਾ।
ਕੀ ਉਮੀਦ ਲੱਗਦੀ ਸੁਪਰੀਮ ਕੋਰਟ ਤੋਂ?
ਸੁਪਰੀਮ ਕੋਰਟ ਤੋਂ ਐ ਤੇ ਹੈ ਜੀ ਉਮੀਦ, ਵੇਖੋ ਅੱਗੇ ਸਰਕਾਰਾਂ ਦਾ ਕਿਵੇਂ ਹੈ ਸਿਸਟਮ।
ਸਾਰੇ ਨਾਲ ਨੇ ਜੀ ਹਰਿਆਣੇ ਦੀ
ਹੋਰ ਵੀ ਤੁਹਾਡੇ ਵੀਰ ਹਰਿਆਣੇ ਤੋਂ ਇੱਥੇ ਆ ਰਹੇ ਨੇ, ਜਿਹੜੇ ਤੁਹਾਡੇ ਭਰਾ ਨੇ।
ਸਪੋਰਟ ਹੈ ਜੀ ਪੂਰੇ ਹਰਿਆਣੇ ਦੀ ਜੀ।
ਤਾਊ ਇੱਥੇ ਹਰਿਆਣੇ ਦੀ ਆ ਕੇ ਬੈਠੇ ਹੋਏ ਨੇ ਸਾਰੇ।
ਬਿਲਕੁਲ, ਸੋ ਦੇਖ ਸਕਦੇ ਹੋ ਜੀ, ਜਿਹੜਾ ਹਰਿਆਣਾ ਦਾ ਭਾਈਚਾਰਾ ਹੈਗਾ, ਉਹ ਵੀ ਕਹਿੰਦੇ ਵੱਡੇ ਪੱਧਰ ਤੇ ਇੱਥੇ ਆਊਗਾ। ਸੋ ਲਗਾਤਾਰ ਖਨੌਰੀ ਬਾਰਡਰ ਦੀ ਤਸਵੀਰਾਂ ਦਿਖਾ ਰਹੇ ਆ। ਅੱਜ ਤਕਰੀਬਨ 12:30 ਸੁਪਰੀਮ ਕੋਰਟ ਹੈਗਾ ਜਿਹੜਾ ਇਸ ਮਾਮਲੇ ਸੰਬੰਧੀ ਸੁਣਵਾਈ ਕਰ ਸਕਦਾ। ਸੋ ਦੇਖਦੇ ਹਾਂ ਕਿ ਕੀ ਫੈਸਲਾ ਨਿਕਲ ਕੇ ਆਉਂਦਾ, ਕੀ ਉਹ ਜਿਹੜੇ ਹੈਗੇ ਨੇ ਦਿਸ਼ਾ ਨਿਰਦੇਸ਼ ਕੇਂਦਰ ਸਰਕਾਰ ਨੂੰ ਜਾਰੀ ਕਰਦੇ ਨੇ ਇਸ ਬਾਬਤ। ਸੋ ਤਸਵੀਰਾਂ ਖਨੌਰੀ ਬਾਰਡਰ ਦੀਆਂ ਦਿਖਾ ਰਹੇ ਹਾਂ। ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਦੇ ਨਾਲ ਮੈਂ ਰਾਜੇਸ਼ ਸ਼ਰਮਾ, daily post punjabi.